ਸਭ ਲਈ ਦੁਆ ਕਰੋ। ਹੋਏਗਾ ਕੀ? ਜੋ ਅਯੂਬ ਨਾਲ ਹੋਇਆ, ਉਹਨੇ ਆਪਣੇ ਮਿੱਤਰਾਂ ਲਈ ਦੁਆ ਕੀਤੀ ਆ ਤੇ ਅਯੂਬ ਦੇ ਮਿੱਤਰਾਂ ਨੂੰ ਖੁਦਾ ਨੇ ਬਲੈਸ ਕੀਤਾ। ਤੇ ਧਿਆਨ ਨਾਲ ਸੁਣੋ, ਜਿਹੜਾ ਅਯੂਬ ਨੂੰ ਬਲੈਸ ਕੀਤਾ, ਉਹਦੇ ਮਿੱਤਰਾਂ ਨੂੰ ਨਹੀਂ ਕੀਤਾ। ਇਹ ਸਿੱਖਣ ਵਾਲੀ ਗੱਲ ਆ। ਅਯੂਬ ਨੂੰ ਖੁਦਾ ਨੇ ਦੂਣਾ ਕਰਕੇ ਦਿੱਤਾ ਵਾ। ਅਯੂਬ ਨੂੰ ਖੁਦਾ ਨੇ ਦੂਣਾ ਕਰਕੇ ਦਿੱਤਾ। ਅੱਜ ਹੋ ਸਕਦਾ 2 ਮਰਲੇ ਲਈ ਤਰਸਦੇ ਹੋ, ਖੁਦਾ 10 ਮਰਲੇ ਦੇਗਾ। ਅੱਜ ਹੋ ਸਕਦਾ ਇੱਕ ਬੇਟੇ ਲਈ ਕਹਿੰਦੇ ਹੋ, ਖੁਦਾ ਦੋ ਬੇਟੇ ਦੇਗਾ। ਅੱਜ ਹੋ ਸਕਦਾ ਕਿ ਤੁਸੀਂ ਕਿਸੇ ਘਰ ਲਈ ਤਰਸਦੇ ਹੋ ਤੇ ਇੱਕ ਕਮਰਾ ਚਾਹੁੰਦੇ ਹੋ, ਖੁਦਾ ਕਈ ਕਮਰੇ ਦੇਵੇਗਾ। ਸਾਨੂੰ ਮਾਣ ਹੈ ਆਪਣੇ ਪਰਮੇਸ਼ਰ ਤੇ। ਉਹ ਬੇਘਰਿਆਂ ਨੂੰ ਘਰ ਦਿੰਦਾ, ਉਹ ਭੁੱਖਿਆਂ ਨੂੰ ਰੋਟੀ, ਬੇਔਲਾਦ ਤੀਵੀਂ ਨੂੰ ਬੱਚਿਆਂ ਦੀ ਮਾਂ ਬਣਾ ਕੇ ਆਨੰਦ ਕਰਦਾ। ਉਹ ਬਰਕਤਾਂ ਦਾ ਮਾਲਕ ਆ, ਉਹ ਦਾਤਾ ਆ ਤੇ ਦਾਤਾਂ ਸਾਰੀਆਂ ਹੀ ਉਹਦੇ ਕੋਲ ਨੇ। ਅੱਜ ਜਿਹੜੀਆਂ ਬਰਕਤਾਂ ਅਸੀਂ ਭੋਗ ਰਹੇ ਆ, ਉਹ ਮੇਰੇ ਪਰਮੇਸ਼ਰ ਨੇ ਦਿੱਤੀਆਂ ਨੇ। ਤੋ ਖੁਦਾਵੰਦ ਨੇ ਸਾਨੂੰ ਮੌਕਾ ਦਿੱਤਾ ਕਿ ਅਯੂਬ ਖਰਾ ਪਰਮੇਸ਼ਰ ਤੋਂ ਡਰ।